ਸੋਸ਼ਲ ਮੀਡੀਆ ਦੇ ਉੱਪਰ ਜਿਹੜਾ ਝੂਠ ਪਰੋਸਿਆ ਜਾ ਰਿਹਾ ਨਾ, ਉਹ ਵਾਰਸ ਪੰਜਾਬ ਦੀ ਜਥੇਬੰਦੀ ਵੱਲੋਂ ਪਰੋਸਿਆ ਜਾ ਰਿਹਾ। ਜਿਹੜੀ ਵਾਰਸ ਪੰਜਾਬ ਦੇ ਪਾਰਟੀ ਆ ਨਾ, ਜਥੇਬੰਦੀ ਨਹੀਂ ਹੈਗੀ ਹੁਣ, ਪਾਰਟੀ ਹੋ ਗਈ ਆ। ਉਸ ਪਾਰਟੀ ਵੱਲੋਂ ਸਭ ਤੋਂ ਵੱਧ ਝੂਠ ਪਰੋਸਿਆ ਗਿਆ। ਉਹਨਾਂ ਵਿੱਚ ਮਤੇ ਪੜ੍ਹੇ ਗਏ, ਠੀਕ ਨਹੀਂ, ਲੋਕਾਂ ਨੂੰ ਗੁੰਮਰਾਹ ਕੀਤਾ ਗਿਆ, ਠੀਕ ਨਹੀਂ। ਮੈਂ ਤੁਹਾਨੂੰ ਹੁਣ ਮਤਿਆਂ ਦੇ ਵਿੱਚ ਜਿਹੜਾ ਸਭ ਤੋਂ ਅਹਿਮ ਮਤਾ ਵਾ ਨਾ, ਤੀਜਾ ਨੰਬਰ ਵਾਲਾ ਮਤਾ, ਮੈਂ ਤੁਹਾਨੂੰ ਸਾਰਾ ਦੱਸਦਾ ਹੁਣ। ਦੇਖੋ, ਪਹਿਲਾਂ ਤਾਂ ਤੁਸੀਂ ਸਾਰੀਆਂ ਇਹਨਾਂ ਦੀਆਂ ਵੀਡੀਓ ਚੈੱਕ ਕਰ ਲਓ। ਕਿਸੇ ਨੇ ਵੀ ਕੋਈ ਲਾਈਵ ਜਿਹੜਾ ਪਾਇਆ ਨਾ ਆਪਣੇ ਪੇਜ ਤੋਂ, ਚਾਹੇ ਇਹਦੀ ਆਪਣੇ ਵਕੀਲ ਹੋਣ ਇਹਨਾਂ ਦੇ ਪਾਰਟੀ ਦੇ, ਅੰਮ੍ਰਿਤਪਾਲ ਦੀ ਜਿਹੜੀ ਪਾਰਟੀ ਆ ਵਾਰਸ ਪੰਜਾਬ ਦੇ, ਉਸ ਪਾਰਟੀ ਦਾ ਅਫੀਸ਼ੀਅਲ ਪੇਜ ਖੋਲ੍ਹ ਲਓ, ਜਾਂ ਇਹਦਾ ਨਾਂ ਪਾਰਟੀ ਨਾਲ ਜਿਹੜੇ ਮੈਂਬਰ ਨੇ ਇਹਨਾਂ ਦੇ, ਉਹਨਾਂ ਦੇ ਸਾਰਿਆਂ ਦੇ ਪੇਜ ਖੋਲ੍ਹ ਲਓ, ਠੀਕ ਨੀ, ਸਾਰਿਆਂ ਦੇ ਖੋਲ੍ਹ ਲਓ ਜਿੰਨੇ ਵੀ ਹੈਗੇ ਇਹਨਾਂ ਦੇ ਵਕੀਲ ਹੋਣ, ਚਾਹੇ ਪਾਰਟੀ ਦੇ ਮੈਂਬਰ ਹੋਣ, ਚਾਹੇ ਪਾਰਟੀ ਦੇ ਅਹੁਦੇਦਾਰ ਹੋਣ, ਚਾਹੇ ਪਾਰਟੀ ਦੇ ਆਪਣੇ ਪ੍ਰਧਾਨ ਹੋਣ ਜ਼ਿਲ੍ਹਿਆਂ ਦੇ, ਸਾਰਿਆਂ ਦੇ ਪੇਜ ਖੋਲ੍ਹ ਲਓ। ਸਿਵਾ ਫੋਟੋ ਤੋਂ ਇਲਾਵਾ ਕਿਸੇ ਨੇ ਲਾਈਵ ਨਹੀਂ ਪਾਇਆ। ਤੁਸੀਂ ਇਹ ਦੇਖੋ, ਸਟੇਜ ਤੋਂ ਸਟਾਰਟ ਕਰਕੇ ਕਿਸੇ ਨੇ ਵੀ ਪਿੱਛੇ ਤੱਕ ਕੋਈ ਵੀਡੀਓ ਨਹੀਂ ਦਿਖਾਈ, ਕੋਈ ਵੀਡੀਓ ਨਹੀਂ ਦਿਖਾਈ ਹੈਗੀ ਕਿ ਹਾਂ ਭਾਈ ਲੋਕਾਂ ਨੂੰ ਅਸਲੀਅਤ ਪਤਾ ਲੱਗ ਜੂ ਕਿ ਵਿੱਚ ਕੁਰਸੀਆਂ ਖਾਲੀ ਪਈਆਂ ਨੇ, ਠੀਕ ਨਹੀਂ। ਲੋਕਾਂ ਨੂੰ ਲੱਗ ਜੂਗੀ ਅਸਲੀਅਤ ਪਤਾ ਕਿ ਅਸੀਂ ਤਾਂ ਸਿਰਫ ਮੂਹਰੋਂ ਫੋਟੋ ਖਿੱਚ ਦੇਣੀ ਆ, ਜਿਹਦੇ ਨਾਲ ਹਾਂ ਵੀ ਲੋਕਾਂ ਨੂੰ ਗੁੰਮਰਾਹ ਕਰ ਦਈਏ ਕਿ ਹਾਂ ਲੋਕਾਂ ਨੂੰ ਲੱਗੇ ਜੀ ਇਕੱਠ ਬਹੁਤ ਵੱਡਾ, ਕਿਉਂਕਿ ਵਿਚਕਾਰ ਜਿਹੜੀਆਂ ਕੁਰਸੀਆਂ ਖਾਲੀ ਪਈਆਂ ਸੀ ਨਾ, ਉਹ ਵੀ ਵਿੱਚ ਆ ਜਾਣੀਆਂ ਨੇ। ਜੋ ਤੁਸੀਂ ਦੇਖੋ, ਜੇ ਤੁਸੀਂ ਸੱਚੇ ਹੋ, ਜੇ ਤੁਹਾਡੇ ਲੱਖਾਂ ਦਾ ਇਕੱਠ ਹੋਇਆ ਵਾ, ਫਿਰ ਤੁਸੀਂ ਆਪਣੇ ਕਿਸੇ ਦੇ ਵੀ ਤੁਹਾਡੇ ਤੁਸੀਂ ਕਿਸੇ ਜ਼ਿਲ੍ਹੇ ਦੇ ਪ੍ਰਧਾਨ ਨੇ ਪਾਰਟੀ ਦੇ, ਕੋਈ ਅਹੁਦੇਦਾਰ ਨੇ ਜਾਂ ਕੋਈ ਮੈਂਬਰ ਨੇ ਜਾਂ ਕੋਈ ਵਕੀਲ ਨੇ ਆਪਣੇ ਸਟੇਜ ਤੋਂ ਲੈ ਕੇ ਪਿੱਛੇ ਤੱਕ ਕੋਈ ਵੀਡੀਓ ਕਿਉਂ ਨਹੀਂ ਸਾਂਝੀ ਕੀਤੀ? ਜਿੰਨੇ ਵੀ ਚੈਨਲਾਂ ਨੇ ਵੀ, ਕਈ ਚੈਨਲ ਜਿਹੜੇ ਆਪਣੇ ਆਪ ਨੂੰ ਇਹਨਾਂ ਦੇ ਬਣਦੇ ਆ ਨਾ, ਇਹਨਾਂ ਦੇ ਸਕੇ ਬਣਦੇ ਆ, ਉਹਨਾਂ ਨੇ ਵੀ ਇਹੀ ਚੀਜ਼ ਦਿਖਾਈ ਆ, ਸਿਰਫ ਸਟੇਜ ਤੱਕ ਦੀ ਵੀਡੀਓ ਰੱਖੀ, ਪਿੱਛੇ ਤੱਕ ਕੋਈ ਨਹੀਂ ਲੈ ਕੇ ਗਿਆ, ਕੋਈ ਚੈਨਲ ਵਾਲੇ ਲੈ ਕੇ ਗਿਆ, ਜਿਹੜੇ ਇਹਨਾਂ ਦੇ ਨਾਲ ਰਲੇ ਹੋਏ ਨੇ, ਜਿਹੜੇ ਆਪਣੇ ਆਪ ਨੂੰ ਪੰਥਕ ਹੋਣ ਦਾ ਦਾਅਵਾ ਕਰਦੇ ਆ, ਸੱਚਾ ਹੋਣ ਦਾ ਦਾਅਵਾ ਕਰਦੇ ਆ ਕਈ ਚੈਨਲ, ਪਰ ਉਹ ਹੁਣ ਬੋਲੀ ਬੋਲਦੇ ਆ ਅੰਮ੍ਰਿਤਪਾਲ ਦੀ, ਠੀਕ ਨਹੀਂ। ਉਹ ਚੱਕਰ ਇਹ ਆ, ਹੁਣ ਉਹਨਾਂ ਨੇ ਵੀ ਕਿਸੇ ਨੇ ਸਿਰਫ ਸਿਵਾ ਸਟੇਜ ਤੋਂ ਪਿੱਛੇ ਕੋਈ ਫੋਟੋ ਨਹੀਂ ਦਿਖਾਈ। ਫੋਟੋਆਂ ਜ਼ਰੂਰ ਪਾਤੀਆਂ ਸਾਰਿਆਂ ਨੇ, ਪਰ ਲਾਈਵ 'ਚ ਨਹੀਂ ਦਿਖਾਇਆ, ਠੀਕ ਨਹੀਂ। ਸਾਡੇ ਕੋਲ ਵੀਡੀਓ ਆਈ ਆ, ਫਰੰਟ ਤੇ ਬੰਦੇ ਬੈਠੇ ਆ, ਪਿੱਛੇ ਬੈਠੇ ਆ, ਵਿੱਚ ਕੁਰਸੀਆਂ ਖਾਲੀ ਪਈਆਂ ਨੇ। ਉਹ ਤਾਂ ਚਲੋ 2027 ਚ ਲੱਗੀ ਜਾਣਾ ਪਤਾ, ਤਰਨ ਤਾਰਨ ਦੀ ਇਲੈਕਸ਼ਨ 'ਚ ਪਤਾ ਲੱਗੀ ਜਾਣਾ ਕਿੰਨਾ ਕੁ ਇਹਨਾਂ ਨਾਲ ਲੋਕ ਸਟੈਂਡ ਕਰਦੇ ਆ, ਠੀਕ ਨਹੀਂ। ਦੂਜੀ ਗੱਲ ਇਹ, ਉੱਥੇ ਇੱਕ ਤੀਜਾ ਨੰਬਰ ਮਤਾ ਪੜ੍ਹਿਆ ਗਿਆ।
ਜਦੋਂ ਇਹਨਾਂ ਨੇ ਮਤੇ ਪੜ੍ਹੇ ਨਾ, ਤੇ ਉਹਨਾਂ ਵਿੱਚ ਇੱਕ ਤੀਜਾ ਨੰਬਰ ਮਤਾ ਪੜ੍ਹਿਆ ਗਿਆ ਨਸ਼ਾ ਛਡਾਊ ਸੈਂਟਰ ਖੋਲ੍ਹਣ ਦੇ ਰਿਗਾਰਡਿੰਗ। ਉਹ ਤੀਜਾ ਨੰਬਰ ਮਤਾ ਇਹ ਸੀ ਕਿ ਉਹਨਾਂ ਨੇ ਕਿਹਾ ਵਾ ਆਪਣੇ ਤੀਜੇ ਨੰਬਰ ਮਤੇ ਦੇ ਵਿੱਚ ਵਾਰਸ ਪੰਜਾਬ ਵਾਲਿਆਂ ਨੇ ਕਿ ਭਾਈ ਐਮਪੀ ਅੰਮ੍ਰਿਤਪਾਲ ਸਿੰਘ ਦੇ ਫੰਡ ਦੇ ਵਿੱਚੋਂ, ਐਮਪੀ ਫੰਡ ਦੇ ਵਿੱਚੋਂ ਇੱਕ ਕਲੀਨਿਕ ਖੋਲ੍ਹਿਆ ਜਾਊਗਾ ਜਿਹਦਾ ਨਾਮ ਰੱਖਿਆ ਜਾਊਗਾ ਅਨੰਦਪੁਰ ਸਾਹਿਬ ਵਾਪਸੀ ਕਲੀਨਿਕ ਜਾਂ ਆਪਣੇ ਸੈਂਟਰ, ਠੀਕ ਨਹੀਂ? ਤੇ ਉਹ ਇੱਕ ਸੈਂਟਰ ਖੋਲ੍ਹਿਆ ਜਾਊਗਾ ਐਮਪੀ ਫੰਡ ਦੇ ਵਿੱਚੋਂ, ਅਨੰਦਪੁਰ ਸਾਹਿਬ ਵਾਪਸੀ ਹਸਪਤਾਲ ਜਾਂ ਕਲੀਨਿਕ ਜਾਂ ਸੈਂਟਰ, ਕੁਝ ਵੀ ਰੱਖ ਸਕਦੇ ਨੇ ਨਾਮ ਉਹ। ਪਰ ਮੇਰਾ ਸਵਾਲ ਇਹ ਆ ਕਿ ਤੁਸੀਂ ਐਮਪੀ ਫੰਡ ਚੋਂ ਸੈਂਟਰ ਖੋਲੋ, ਕੁਛ ਖੋਲੋ, ਤੁਹਾਡਾ ਅਧਿਕਾਰ ਆ, ਠੀਕ ਨਹੀਂ? ਤੁਹਾਨੂੰ ਆਪਣੇ ਐਮਪੀ ਫੰਡ ਦਾ ਤੁਹਾਡੇ ਤੇ ਆ, ਤੁਸੀਂ ਜਿੱਥੇ ਮਰਜ਼ੀ ਲਾ ਸਕਦੇ ਹੋ। ਪਰ ਅਸੀਂ ਤਾਂ ਇਹ ਕਹਿੰਦੇ ਆ ਕਿ ਸਭ ਤੋਂ ਪਹਿਲਾਂ ਪਹਿਲੇ ਨੰਬਰ ਦੇ ਉੱਪਰ ਜਿਹੜਾ ਮਰੀਜ਼ ਹੋਣਾ ਚਾਹੀਦਾ ਵਾ ਉਹ ਖੁਦ ਅੰਮ੍ਰਿਤਪਾਲ ਹੋਵੇ, ਦੂਜੇ ਨੰਬਰ ਤੇ ਉਹਦਾ ਭਰਾ ਹੋਵੇ, ਤੀਜੇ ਨੰਬਰ ਤੇ ਉਹ ਭੁੱਕੀ ਖਾਣਾ ਹੋਵੇ। ਤੁਹਾਨੂੰ ਵੀ ਪਤਾ ਭੁੱਕੀ ਖਾਣਾ ਕਿਹੜਾ ਵਾ। ਸਭ ਤੋਂ ਪਹਿਲਾਂ ਤਿੰਨ ਪੇਸ਼ੈਂਟ, ਤਿੰਨ ਮਰੀਜ਼ ਤਾਂ ਪਹਿਲਾਂ ਇਹਨਾਂ ਨੂੰ ਕਰੋ ਭਰਤੀ, ਬਾਕੀ ਗੱਲਾਂ ਬਾਅਦ ਦੀਆਂ ਨੇ, ਠੀਕ ਨਹੀਂ? ਲੋਕਾਂ ਦਾ ਇਲਾਜ ਤੁਸੀਂ ਬਾਅਦ ਚੋਂ ਕਰਿਓ, ਲੋਕਾਂ ਦਾ ਨਸ਼ਾ ਛੁਡਾਇਓ ਬਾਅਦ ਚੋਂ, ਲੋਕਾਂ ਨੂੰ ਬਾਅਦ ਚੋਂ ਆਪਣੇ ਮਰੀਜ਼ ਦਾਖਲ ਕਰਿਓ। ਪਹਿਲਾਂ ਤੁਸੀਂ ਜਿਹੜੇ ਐਮਪੀ ਫੰਡ ਚੋਂ ਆਪਣਾ ਤੁਸੀਂ ਅਨੰਦਪੁਰ ਸਾਹਿਬ ਵਾਪਸੀ ਕਲੀਨਿਕ ਖੋਲ ਰਹੇ ਹੋ, ਉੱਥੇ ਸਭ ਤੋਂ ਪਹਿਲਾਂ ਤਿੰਨ ਬੰਦਿਆਂ ਦਾ ਇਲਾਜ ਜ਼ਰੂਰੀ ਆ। ਪਹਿਲੇ ਨੰਬਰ ਤੇ ਅੰਮ੍ਰਿਤਪਾਲ ਦਾ, ਦੂਜੇ ਨੰਬਰ ਤੇ ਇਹਦੇ ਭਰਾ ਦਾ, ਤੀਜੇ ਨੰਬਰ ਤੇ ਭੁੱਕੀ ਖਾਣੇ ਦਾ। ਤੁਹਾਨੂੰ ਵੀ ਪਤਾ ਕੌਣ ਆ ਉਹ ਬੰਦਾ, ਉਹ ਵੀ, ਠੀਕ ਨਹੀਂ? ਵੈਸੇ ਤਾਂ ਹੋਰ ਵੀ ਕਈ ਹੈਗੇ ਨੇ, ਪਰ ਸਭ ਤੋਂ ਪਹਿਲਾਂ ਇਹ ਮੇਨ ਜਿਹੜੇ ਆਗੂ ਨੇ ਨਾ, ਇਹ ਤਿੰਨ ਜਿਹੜੇ ਮੇਨ ਆਗੂ ਨੇ, ਇਹਨਾਂ ਨੂੰ ਸਭ ਤੋਂ ਪਹਿਲਾਂ ਇਲਾਜ ਕਰਾਉਣਾ ਚਾਹੀਦਾ। ਫਿਰ ਦੱਸਣਾ ਚਾਹੀਦਾ ਕਿ ਭਾਈ ਅਸੀਂ ਕਲੀਨਿਕ ਖੋਲ੍ਹਿਆ, ਸਾਡੇ ਤੇ ਇਲਜ਼ਾਮ ਲੱਗਦੇ ਸੀਗੇ ਨਸ਼ੇ ਦੇ, ਲੱਗੇ ਆ, ਸਾਡੇ ਆਪਣੇ ਬੰਦਿਆਂ ਨੇ ਲਾਏ ਨੇ, ਖਬਰਾਂ ਚੱਲੀਆਂ ਨੇ, ਸਾਰਾ ਕੁਝ ਹੋਇਆ ਵਾ। ਅਸੀਂ ਪਹਿਲੇ ਤਿੰਨਾਂ ਦੇ ਵਿੱਚ ਆਪਣਾ ਨਾਮ ਲਿਖਾ ਰਹੇ ਆ, ਤਿੰਨਾਂ ਦੇ ਵਿੱਚੋਂ ਅਸੀਂ ਨਸ਼ਾ ਛੱਡ ਕੇ ਅਨੰਦਪੁਰ ਸਾਹਿਬ ਵਾਪਸੀ ਕਰ ਰਹੇ ਆ, ਠੀਕ ਨਹੀਂ? ਪਹਿਲਾਂ ਇਹ ਤਿੰਨਾਂ ਦਾ ਇਲਾਜ ਹੋਣਾ ਚਾਹੀਦਾ, ਚੌਥੇ ਨੰਬਰ ਤੇ ਕੋਈ ਹੋਰ ਪੇਸ਼ੈਂਟ ਕਰ ਲਿਓ, ਠੀਕ ਨਹੀਂ? ਪਹਿਲੇ ਤਿੰਨ ਤਾਂ ਤੁਸੀਂ ਆਪਣੇ ਕਰੋ, ਠੀਕ ਨਹੀਂ? ਫਿਰ ਬਾਅਦ ਦੀਆਂ ਗੱਲਾਂ ਨੇ। ਫਿਰ ਇਹਨਾਂ ਨੇ ਨਾਮ ਰੱਖਿਆ ਸੀਗਾ ਆਪਣੇ ਕਾਨਫਰੰਸ ਦਾ ਬੰਦੀ ਸਿੰਘ ਰਿਹਾਈ ਕਾਨਫਰੰਸ। ਤੁਸੀਂ ਧਿਆਨ ਨਾਲ ਪੋਸਟਰ ਪੜ੍ਹਿਓ ਜਿਹੜਾ ਪਿੱਛੇ ਸਟੇਜ ਤੇ ਲੱਗਿਆ ਸੀ ਨਾ, ਜਿਹੜਾ ਉੱਥੇ ਉਹਨਾਂ ਨੇ ਆਪਣੇ ਰੱਖਿਆ ਹੋਇਆ ਵਾ ਨਾਮ ਕਾਨਫਰੰਸ ਦਾ, ਲਿਖਿਆ ਸੀ ਅਕਾਲੀ ਦਲ ਵਾਰਸ ਪੰਜਾਬ ਦੇ ਬੰਦੀ ਸਿੰਘ ਰਿਹਾਈ ਕਾਨਫਰੰਸ। ਪਰ ਉੱਥੇ ਸਟੇਜ ਦੇ ਉੱਪਰ ਜਿਹੜਾ ਪੋਸਟਰ ਵੱਡਾ ਲੱਗਿਆ ਹੋਇਆ, ਇੱਕ ਪਾਸੇ ਅੰਮ੍ਰਿਤਪਾਲ ਦੀ ਫੋਟੋ ਆ, ਇੱਕ ਪਾਸੇ ਸਰਬਜੀਤ ਸਿੰਘ ਖਾਲਸਾ ਦੀ ਫੋਟੋ ਆ। ਸਿਰਫ ਦੋ ਫੋਟੋਆਂ ਲੱਗੀਆਂ ਹੋਈਆਂ ਨੇ, ਨਾ ਤਾਂ ਜਥੇਦਾਰ ਜਗਤਾਰ ਸਿੰਘ ਹਵਾਰਾ ਦੀ ਫੋਟੋ ਆ ਤੇ ਨਾ ਹੀ ਕਿਸੇ ਹੋਰ ਬੰਦੀ ਸਿੰਘ ਦੀ ਕੋਈ ਫੋਟੋ ਆ। ਤੁਸੀਂ ਚੈੱਕ ਕਰ ਸਕਦੇ ਹੋ ਸਟੇਜ ਦੇ ਉੱਪਰ, ਕਿਉਂਕਿ ਸਾਰੇ ਚੈਨਲਾਂ ਨੇ ਲਾਈਵ ਪਾਇਆ ਵਾ।
ਤੁਸੀਂ ਸਾਰੇ ਚੈਨਲਾਂ ਨੇ ਲਾਈਵ ਪਾਇਆ, ਧਿਆਨ ਨਾਲ ਦੇਖੋਗੇ, ਮੋਟਾ ਮੋਟਾ ਇਹਨਾਂ ਨੇ ਲਿਖ ਤਾਂ ਦਿੱਤਾ ਬੰਦੀ ਸਿੰਘ ਰਿਹਾਈ ਕਾਨਫਰੰਸ ਵਾਰਸ ਪੰਜਾਬ ਦੇ ਪਾਰਟੀ ਵੱਲੋਂ, ਠੀਕ ਨਹੀਂ? ਪਿਛਲੇ ਸਾਲ ਵੀ ਇਹੀ ਗੱਲਬਾਤ ਹੋਈ ਸੀ। ਪਿਛਲੇ ਸਾਲ ਵੀ ਇਹਨਾਂ ਨੇ ਨਾ ਤਾਂ ਕੋਈ ਬੰਦੀ ਸਿੰਘਾਂ ਦਾ ਪਰਿਵਾਰ ਬੁਲਾਇਆ, ਨਾ ਕੋਈ ਬੰਦੀ ਸਿੰਘਾਂ ਦੀ ਕੋਈ ਫੋਟੋ ਲਾਈ ਸਟੇਜ ਤੇ, ਨਾ ਕਿਤੇ ਕੁਝ ਹੋਰ। ਇਸ ਵਾਰ ਵੀ ਉਹੀ ਗੱਲ ਹੋਈ ਆ, ਸਿਰਫ ਬੰਦੀ ਸਿੰਘਾਂ ਦਾ ਨਾਮ ਲਿਆ, ਸਿਰਫ ਨਾਮ ਵਰਤਿਆ ਇਹਨਾਂ ਨੇ, ਨਾ ਤਾਂ ਕੋਈ ਬੰਦੀ ਸਿੰਘਾਂ ਦਾ ਪਰਿਵਾਰ ਪਹੁੰਚਿਆ ਹੋਇਆ ਸੀ, ਠੀਕ ਨਹੀਂ, ਨਾ ਹੀ ਕੋਈ ਬੰਦੀ ਸਿੰਘਾਂ ਦੀ ਫੋਟੋ ਲੱਗੀ ਹੋਈ ਸੀ। ਇਹਦਾ ਮਤਲਬ ਇਹ ਆਪਣੇ ਭਾਈ ਜਗਤਾਰ ਸਿੰਘ ਹਵਾਰਾ ਨੂੰ ਜਥੇਦਾਰ ਮੰਨਦੇ ਹੀ ਨਹੀਂ ਹੈਗੇ ਇਹ ਪਾਰਟੀ ਵਾਲੇ, ਤਾਂ ਹੀ ਇਹਨਾਂ ਨੇ ਕੋਈ ਫੋਟੋ ਨਹੀਂ ਲਾਈ ਉਹਨਾਂ ਦੀ। ਤੁਸੀਂ ਦੇਖ ਲਓ ਸਟੇਜ ਦੇ ਪਿੱਛੇ ਇੱਕ ਪਾਸੇ ਅੰਮ੍ਰਿਤਪਾਲ ਦੀ ਆ, ਇੱਕ ਪਾਸੇ ਸਰਬਜੀਤ ਸਿੰਘ ਖਾਲਸਾ ਦੀ ਆ, ਦੋਨਾਂ ਐਮਪੀਆਂ ਦੀ ਫੋਟੋ ਲੱਗੀ ਹੋਈ ਆ। ਸੈਂਟਰ 'ਚ ਲਿਖਿਆ ਹੈ ਵੱਡਾ ਵੱਡਾ ਕਰਕੇ ਵਾਰਸ ਪੰਜਾਬ ਦੀ ਪਾਰਟੀ ਵੱਲੋਂ ਬੰਦੀ ਸਿੰਘ ਰਿਹਾਈ ਕਾਨਫਰੰਸ, ਠੀਕ ਨਹੀਂ? ਉੱਥੇ ਕੋਈ ਵੀ ਕਿਸੇ ਵੀ ਬੰਦੀ ਸਿੰਘਾਂ ਦੀ ਫੋਟੋ ਨਹੀਂ ਸੀਗੀ, ਇੱਕ ਵੀ ਬੰਦੀ ਸਿੰਘ ਦੀ ਫੋਟੋ ਨਹੀਂ ਲੱਗੀ ਹੋਈ, ਇੱਕ ਵੀ ਬੰਦੀ ਸਿੰਘਾਂ ਨੂੰ ਪਰਿਵਾਰ ਨੂੰ ਕਿਸੇ ਨੂੰ ਬੁਲਾਇਆ ਨਹੀਂ ਗਿਆ, ਠੀਕ ਨਹੀਂ? ਫਿਰ ਇਸ ਦਾ ਮਤਲਬ ਇਹ ਆ ਭਾਈ ਜਗਤਾਰ ਸਿੰਘ ਹਵਾਰਾ ਨੂੰ ਇਹ ਜਥੇਦਾਰ ਮੰਨਦੇ ਨਹੀਂ ਹੈਗੇ, ਠੀਕ ਨਹੀਂ? ਉਹਨਾਂ ਨੂੰ 8 ਲੱਖ ਦੇ ਇਕੱਠ ਨੇ, ਸਰਬੱਤ ਖਾਲਸਾ ਜਦੋਂ ਹੋਇਆ ਸੀ ਨਾ, 8 ਲੱਖ ਦਾ ਇਕੱਠ ਹੋਇਆ ਸੀ ਚੱਬੇ ਦੀ ਧਰਤੀ ਤੇ, 8 ਲੱਖ ਦੇ ਇਕੱਠ ਨੇ ਉਹਨਾਂ ਨੂੰ ਜਥੇਦਾਰ ਐਲਾਨਿਆ ਸੀਗਾ, ਆਗੂ ਮੰਨਿਆ ਸੀ ਆਪਣਾ। ਇਹਨਾਂ ਵਾਂਗੂ ਨਹੀਂ ਹੈਗਾ ਕਿ ਨਾ, ਇਹਨਾਂ ਵਾਂਗੂ ਨਹੀਂ ਹੈਗਾ ਕਿ ਹਰ ਗੱਲ ਤੋਂ ਮੁੱਕਰ ਕੇ ਥੁੱਕ ਚੱਟ ਕੇ ਫੇਰ ਬਣੇ ਨਾ। ਉਹ ਇਹਨਾਂ ਦਾ ਕੰਮ ਆ, ਥੁੱਕ ਕੇ ਚੱਟਣਾ ਇਹਨਾਂ ਦਾ ਕੰਮ ਆ ਅੰਮ੍ਰਿਤਪਾਲ ਉਹਨਾਂ ਦਾ, ਠੀਕ ਨਹੀਂ? ਭਾਈ ਜਗਤਾਰ ਸਿੰਘ ਹਵਾਰਾ ਨੂੰ 8 ਲੱਖ ਦੇ ਇਕੱਠ ਨੇ ਜਥੇਦਾਰ ਐਲਾਨਿਆ ਹੋਇਆ ਤੇ ਇਹਨਾਂ ਨੇ ਇੱਕ ਵੀ ਫੋਟੋ ਨਹੀਂ ਲਾਈ ਉਹਨਾਂ ਦੀ, ਇੱਕ ਵੀ ਫੋਟੋ ਨਹੀਂ ਲਾਈ। ਤੁਸੀਂ ਦੇਖ ਲਓ ਇਹਨਾਂ ਨੂੰ ਬੰਦੀ ਸਿੰਘਾਂ ਨਾਲ ਕਿੰਨਾ ਕੁ ਪਿਆਰ ਆ, ਸਿਰਫ ਨਾਮ ਯੂਜ਼ ਕਰਦੇ ਨੇ ਹਰੇਕ ਸਾਲ। ਪਿਛਲੇ ਸਾਲ ਵੀ ਇਹੀ ਗੱਲ ਹੋਈ, ਪਿਛਲੇ ਸਾਲ ਵੀ ਇਹਨਾਂ ਨੇ ਕੋਈ ਫੋਟੋ ਨਹੀਂ ਸੀ, ਕੋਈ ਪਰਿਵਾਰ ਨਹੀਂ ਸੀ। ਫਿਰ ਇਹਨਾਂ ਨੂੰ ਇਹ ਪੁੱਛਣ ਵਾਲਾ ਹੋਵੇ, ਜਿਹੜੇ ਇਹਦੇ ਪਿੱਛੇ ਲੱਗ ਕੇ 751 ਦੇ ਆਪਣੇ ਪਰਚੇ ਦੇ ਪੈ ਕੇ 3 ਸਾਲਾਂ ਤੋਂ ਜਿਹੜੇ 40 ਮੁੰਡੇ ਹੋਰ ਪੰਜਾਬ ਦੀਆਂ ਜੇਲ੍ਹਾਂ 'ਚ ਬੰਦ ਨੇ, ਇਹਦੇ ਪਿੱਛੇ ਲੱਗੇ ਜਿਹੜੇ, ਉਹਨਾਂ ਦੇ ਪਰਿਵਾਰ ਨੂੰ ਕਿਹਨੂੰ ਸਟੇਜ ਦਿੱਤੀ ਗਈ ਜਾਂ ਉਹਨਾਂ 'ਚੋਂ ਕਿਹਦੀ ਫੋਟੋ ਲਾਈ ਗਈ, ਠੀਕ ਨਹੀਂ? ਜਿਹੜੇ ਹੋਰ ਇਹਦੇ ਪਿੱਛੇ ਲੱਗੇ ਸੀ, ਅੰਮ੍ਰਿਤਪਾਲ ਦੇ ਪਿੱਛੇ ਲੱਗੇ ਸੀ ਜਿਹੜੇ 3 ਸਾਲਾਂ ਤੋਂ ਉਹ ਵੀ ਅੰਦਰ ਬੈਠੇ ਨੇ। 751 ਦਾ ਪਰਚਾ ਉਹਨਾਂ ਦੇ ਉੱਪਰ, 751 ਦਾ ਪਰਚਾ, ਜਿਹਦੀ ਜ਼ਮਾਨਤ ਥਾਣੇ 'ਚ ਹੋ ਜਾਂਦੀ ਆ, ਪਰ ਉਹ 3 ਸਾਲ ਦੇ ਜੇਲ੍ਹ 'ਚ ਬੈਠਿਆ। ਤੇ ਇਹਨਾਂ ਦੇ ਵੱਡੇ ਵੱਡੇ ਪੰਥਕ ਵਕੀਲ ਜਿਹੜੇ ਆਪਣੇ ਆਪ ਨੂੰ ਬਣਦੇ ਆ ਨਾ ਕਿ ਅਸੀਂ ਆਹ ਕੀਤਾ, ਉਹਨਾਂ ਦੀ ਜ਼ਮਾਨਤ ਨਹੀਂ ਕਰਾ ਸਕੇ ਇਹ ਪੰਥਕ ਵਕੀਲ, ਉਹਨਾਂ ਦੀ ਜ਼ਮਾਨਤ ਨਹੀਂ ਕਰਾ ਸਕੇ ਵੱਡੇ ਪੰਥਕ ਵਕੀਲ। ਇਹ ਸਿਰਫ ਸੋਸ਼ਲ ਮੀਡੀਆ ਦੇ ਉੱਪਰ ਵਕੀਲ ਨੇ, ਹੋਰ ਇਹਨਾਂ ਦੇ ਪੱਲੇ ਪਰ ਧੇਲਾ ਨਹੀਂ ਹੈਗਾ ਕੁਝ ਵੀ, ਠੀਕ ਨਹੀਂ? ਕੁਝ ਵੀ ਹੈ ਨਹੀਂ ਇਹਨਾਂ ਦੇ। ਫਿਰ ਉਹ ਜਿਹੜੇ 40 ਮੁੰਡੇ ਅੰਮ੍ਰਿਤਸਰ ਜੇਲ੍ਹ 'ਚ ਬੰਦ ਨੇ, ਹੋਰ ਕਪੂਰਥਲੇ ਆਲੇ ਦੁਆਲੇ ਪੰਜਾਬ ਦੀਆਂ ਜੇਲ੍ਹਾਂ 'ਚ ਬੰਦ ਨੇ, ਜਿਨ੍ਹਾਂ ਦਾ ਕੋਈ ਕਸੂਰ ਹੀ ਹੈ ਨਹੀਂ, ਸਿਰਫ ਇਹੀ ਕਸੂਰ ਸੀ ਇਹਦੇ ਪਿੱਛੇ ਲੱਗੇ, ਉਹਨਾਂ ਦੀ ਕਿਸੇ ਦੀ ਵੀ ਕੋਈ ਫੋਟੋ ਨਹੀਂ ਲਾਈ ਗਈ, ਉਹਨਾਂ ਦੀ ਕਿਸੇ ਦੀ ਵੀ ਕੋਈ ਫੋਟੋ ਨਹੀਂ, ਕੋਈ ਪਰਿਵਾਰ ਦਾ ਮੈਂਬਰ ਨਹੀਂ ਬੁਲਾਇਆ ਗਿਆ, ਉਹਨਾਂ ਦੇ ਕਿਸੇ ਪਰਿਵਾਰ ਦੇ ਮੈਂਬਰ ਨੂੰ ਪਾਰਟੀ ਵਿੱਚ ਵੀ ਜਗ੍ਹਾ ਨਹੀਂ ਦਿੱਤੀ ਗਈ। ਤੁਸੀਂ ਦੇਖੋ ਇਹਨਾਂ ਦੇ ਅਸਲੀ ਚਿਹਰੇ, ਦੇਖੋ ਅਸਲੀ ਚਿਹਰੇ।
ਫੇਰ ਲੋਕ ਕਹਿੰਦੇ ਆ, ਤੁਸੀਂ ਬੋਲਦੇ, ਅਸੀਂ ਤਾਂ ਬੋਲਣਾ ਯਾਰ, ਅਸੀਂ ਤਾਂ ਸ਼ੀਸ਼ਾ ਦਿਖਾਉਣਾ ਹੀ ਦਿਖਾਉਣਾ ਵਾ। ਇਹ ਸ਼ੀਸ਼ਾ ਪੁੱਠਾ ਕਰਨਗੇ, ਅਸੀਂ ਸਿੱਧਾ ਕਰਕੇ ਇਹਨਾਂ ਨੂੰ ਦਿਖਾਵਾਂਗੇ ਕਿ ਆਹ ਦੇਖੋ ਜੀ, ਤੁਹਾਡਾ ਅਸਲੀ ਚਿਹਰਾ ਇਹ ਆ, ਉਹ ਨਹੀਂ ਹੈਗਾ ਜਿਹੜਾ ਤੁਸੀਂ ਨਕਾਬ ਪਾਇਆ ਹੋਇਆ ਨਾ। ਉਹ ਨਕਾਬ ਤਾਂ ਲਾਹੁਣਾ ਹੀ ਲਾਹੁਣਾ। ਅਸੀਂ ਤਾਂ ਜਦ ਤੱਕ ਜਿਉਂਦੇ ਆ, ਜਦ ਤੱਕ ਸਾਹ ਚੱਲਦੇ ਆ ਸਾਡੇ, ਅਸੀਂ ਤਾਂ ਇਹਨਾਂ ਦਾ ਨਕਾਬ ਲਾਹ ਕੇ ਛੱਡਾਂਗੇ। ਠੀਕ ਨੀ? ਲਾਹ ਕੇ ਛੱਡਾਂਗੇ। ਤੁਸੀਂ ਮੈਨੂੰ ਦੇਖ ਲਓ, ਇੱਕ ਵੀ ਦਿਖਾ ਦਿਓ ਕਿਤੇ, ਇੱਕ ਵੀ ਫੋਟੋ ਬੰਦੀ ਸਿੰਘ ਦੀ ਆਪਣੇ ਲੱਗੀ ਹੋਵੇ ਕਿਤੇ ਵੀ। ਗੱਲਾਂ ਕਰਦੇ ਨੇ ਇਹ, ਫਿਰ ਕਿਹੜੇ ਇਹ ਬੰਦੀ ਸਿੰਘਾਂ ਦੀ ਗੱਲਾਂ ਕਰਦੇ ਨੇ? ਬੰਦੀ ਸਿੰਘਾਂ ਨੇ 30-30 ਸਾਲ ਹੋ ਗਏ ਸਾਡੇ ਬੰਦੀ ਸਿੰਘਾਂ ਨੂੰ, 30 ਸਾਲ ਹੋ ਗਏ, 30-30, 32-32 ਸਾਲ ਹੋ ਗਏ। ਆਪਣੀ ਸਜ਼ਾ ਵੀ ਪੂਰੀ ਕਰ ਲਈ, ਉਸ ਤੋਂ ਡਬਲ ਕਰ ਲਈ ਪੂਰੀ। 30 ਸਾਲ ਹੋ ਗਏ ਬੈਠਿਆਂ ਨੂੰ, ਕੋਈ 28 ਸਾਲ, ਕੋਈ 30 ਸਾਲ ਹੋ ਗਏ। ਫਿਰ ਮੈਨੂੰ ਇਹ ਦੱਸੋ, ਉਹ 30 ਸਾਲ ਵਾਲੇ ਕਹਿੰਦੇ ਅਸੀਂ ਝੁੱਕ ਕੇ ਬਾਹਰ ਨਹੀਂ ਜਾਣਾ, ਅਸੀਂ ਕੋਈ ਸ਼ਰਤ ਤੇ ਬਾਹਰ ਨਹੀਂ ਜਾਣਾ। ਤੇ ਇੱਥੇ ਦੇਖ ਲਓ, ਇੱਥੇ ਦੇਖ ਲਓ ਤੁਸੀਂ, ਉਲਟਾ ਕੰਮ ਆ, ਇੱਥੇ ਉਲਟਾ ਕੰਮ ਆ। ਕੀਤਾ ਵੀ ਕੱਖ ਨਹੀਂ। ਮੈਂ ਤਾਂ ਹੀ ਕਹਿੰਦਾ ਅੰਮ੍ਰਿਤਪਾਲ ਕੋਈ ਬੰਦੀ ਸਿੰਘ ਨਹੀਂ ਹੈਗਾ, ਉਹ ਕੈਦੀ ਹੈ ਇੱਕ ਆਮ। ਜਿੱਦਾਂ ਉਹਨੇ ਗੁਨਾਹ ਕੀਤਾ ਵਾ, ਜਿਹੜਾ ਉਹ ਅਜਨਾਲਾ ਕਾਂਡ ਹੋਇਆ, ਜੋ ਵੀ ਹੋਇਆ, ਇੱਕ ਕੁੜੀ ਮੁੰਡੇ ਦੀ ਲੜਾਈ ਦੇ ਵਿੱਚ, ਇੱਕ ਪ੍ਰੇਮ ਕਹਾਣੀ ਦੇ ਵਿੱਚ, ਇੱਕ ਮੁੰਡੇ ਕੁੜੀ ਦੀ ਲੜਾਈ ਦੇ ਵਿੱਚ, ਪ੍ਰੇਮ ਕਹਾਣੀ ਦੇ ਵਿੱਚ ਗੁਰੂ ਮਹਾਰਾਜ ਨੂੰ ਢਾਲ ਬਣਾ ਕੇ ਇਹਨੇ ਥਾਣਾ ਘੇਰਿਆ। ਵੱਡੇ ਸੂਰਮੇ ਨੇ ਇਹਨੇ, ਠੀਕ ਨਹੀਂ? ਫਿਰ ਤੜ ਚੈੱਕ ਕਰਾਉਂਦਾ ਸੀ ਪੁਲਿਸ ਨੂੰ। ਫਿਰ ਜਦ ਪੁਲਿਸ ਨੇ ਇਹਦੀ ਤੜ ਚੈੱਕ ਕਰਾਈ, 15 ਮਿੰਟਾਂ ਦੇ ਵਿੱਚ 15 ਪਿੰਡ ਟੱਪ ਗਿਆ ਸੀ ਇਹ ਸੂਰਮਾ ਵੱਡਾ। ਦੇਖ ਲਓ ਤੁਸੀਂ, ਲੋਕੀ ਤਾਂ ਆਪਣੇ ਜਾਂਦੇ ਨੇ ਮਰੂਤੀ ਤੋਂ ਆਪਣੇ ਵੱਡੀਆਂ ਗੱਡੀਆਂ ਤੇ, ਇਹ ਮਰਸੀਡੀਜ਼ ਤੋਂ ਰੇਹੜੇ ਤੇ ਆ ਗਿਆ ਸੀ। ਸਾਰਾ ਕੁਝ ਛੱਡ ਕੇ ਭੱਜਿਆ ਇਹ, ਜਿੰਨੇ ਵੀ ਸਾਰੇ ਭੱਜੇ। ਜਿਹੜੇ ਅੱਜ ਇਹਨਾਂ ਦੇ ਵੱਡੇ ਨਾਲ ਕਹਿੰਦੇ ਨੇ ਅਸੀਂ ਨਾਲ ਆ ਜੀ, ਨਾਲ ਆ ਜੀ, ਉਦਣ ਕਿੱਥੇ ਸੀ ਜਿੱਦਣ ਇਹ ਰੇਹੜਿਆਂ ਤੇ ਭੱਜਿਆ ਫਿਰਦਾ ਸੀ? ਉਦਣ ਕਿਸੇ ਨੇ ਰੱਖਿਆ ਕਿਉਂ ਨਹੀਂ ਇਹਨੂੰ ਘਰੇ? ਇਹਦੇ ਹੱਕ 'ਚ ਵੀਡੀਓ ਕਿਉਂ ਨਹੀਂ ਪਾਈਆਂ? ਇਹਦੇ ਹੱਕ ਦੇ ਵਿੱਚ ਧਰਨੇ ਕਿਉਂ ਨਹੀਂ ਲਾਏ? ਜਿਹੜੇ ਅੱਜ ਕਹਿੰਦੇ ਨੇ ਜੀ ਅਸੀਂ ਇਹਦੇ ਨਾਲ ਸੀਗੇ, ਨਾਲ ਆ ਤੇ ਨਾਲ ਹੀ ਰਹਾਂਗੇ, ਉਹ ਉਦੋਂ ਕਿੱਥੇ ਸੀ ਦੱਸ ਦਿਓ ਭਾਈ, ਜਿੱਦਣ ਇਹ ਭੱਜਿਆ ਫਿਰਦਾ ਸੀ ਪੰਜਾਬ ਦੇ ਵਿੱਚ? ਕਿਸੇ ਨੇ ਰੱਖਿਆ ਨਹੀਂ ਹੈਗਾ। ਜਿਨ੍ਹਾਂ ਨੇ ਰੱਖਿਆ ਉਹਨਾਂ ਦੀ ਪਿੱਠ 'ਚ ਛੁਰਾ ਮਰਵਾਇਆ, ਠੀਕ ਨਹੀਂ? ਉਹਨਾਂ ਦੀ ਪਿੱਠ 'ਚ ਛੁਰਾ ਮਰਵਾਇਆ, ਉਹਨਾਂ ਦੀ ਉਹ ਕਿਰਦਾਰ ਕੁਸ਼ੀ ਪਰਿਵਾਰਾਂ ਦੀ ਕਰ ਰਹੇ ਆ, ਠੀਕ ਨਹੀਂ? ਉਹਨਾਂ ਦੇ ਪਰਿਵਾਰਾਂ ਦੇ ਹੀ ਬੱਚੇ ਦੇ ਪਿੱਠ 'ਚ ਗੋਲੀਆਂ ਮਰਵਾਈਆਂ ਇਸ ਵੱਡੇ ਸੂਰਮੇ ਨੇ। ਕਤਲ ਕਰਾਇਆ, ਕਤਲ ਇੱਕ ਗੁਰਸਿੱਖ ਦਾ, ਪਿੱਠ 'ਚ ਗੋਲੀਆਂ ਮਰਵਾਈਆਂ ਇੱਕ ਨਸ਼ੇੜੀਆਂ ਕੋਲੋਂ। ਫਿਰ ਮੈਨੂੰ ਇਹ ਦੱਸੋ, ਤੁਸੀਂ ਕਹਿੰਦੇ ਹੋ ਕਿ ਅਸੀਂ ਆਪਣੇ ਸੈਂਟਰ ਖੋਲਾਂਗੇ ਨਸ਼ਾ ਛੁਡਾਊ, ਨਾਮ ਰੱਖਾਂਗੇ ਅਨੰਦਪੁਰ ਸਾਹਿਬ ਵਾਪਸੀ। ਫਿਰ ਜਿਹੜੇ ਨਸ਼ੇੜੀਆਂ ਤੋਂ ਇਹਨੇ ਕਤਲ ਕਰਾਇਆ ਸੀ, ਠੀਕ ਨਹੀਂ? ਇੱਕ ਨਸ਼ੇੜੀਆਂ ਨੂੰ ਭੇਜਿਆ ਗਿਆ ਇੱਕ ਗੁਰਸਿੱਖ ਦਾ ਕਤਲ ਕਰਾਉਣ ਲਈ, ਗੁਰਪ੍ਰੀਤ ਸਿੰਘ ਹਰੀਨੌ, ਇੱਕ ਗੁਰਸਿੱਖ ਦਾ ਕਤਲ ਕਰਾਉਣ ਲਈ ਨਾ ਨਸ਼ੇੜੀਆਂ ਨੂੰ ਨਸ਼ਾ ਕਰਾ ਕੇ ਭੇਜਿਆ ਗਿਆ ਹੱਥਾਂ 'ਚ ਪਿਸਤੌਲਾਂ ਦੇ ਕੇ। ਤੁਸੀਂ ਦੇਖੋ ਇਹ ਇਹਨਾਂ ਦੀ ਔਕਾਤ, ਦੇਖ ਲਓ ਇਹਨਾਂ ਦਾ ਅਸਲੀ ਚਿਹਰਾ। ਇਹ ਹੁਣ ਗੱਲਾਂ ਕਰਦੇ ਨੇ ਜੀ ਅਸੀਂ ਐਮਪੀ ਫੰਡ ਚੋਂ ਆਹ ਕਰਾਂਗੇ, ਉਹ ਕਰਾਂਗੇ। ਦੇਖੋ ਤੁਸੀਂ ਇਹਨਾਂ ਦੀ ਹਾਲਾਤ ਦੇਖ ਲਓ, ਇਹਨਾਂ ਦੇ ਹਾਲਾਤ।
ਤਾਂ ਹੀ ਤਾਂ ਮੈਂ ਕਹਿੰਦਾ ਪਹਿਲਾਂ ਇਹਨਾਂ ਦਾ ਤਿੰਨਾਂ ਦਾ ਇਲਾਜ ਕਰਾਓ, ਅੰਮ੍ਰਿਤਪਾਲ ਦਾ, ਉਹਦੇ ਭਰਾ ਦਾ ਤੇ ਤੀਜਾ ਉਹ ਭੁੱਕੀ ਖਾਣੇ ਦਾ। ਫੇਰ ਬਾਕੀ ਦੀਆਂ ਗੱਲਾਂ ਬਾਅਦ ਦੀਆਂ ਨੇ। ਖਬਰੇ ਇਹਨਾਂ ਦੇ ਪਿੱਛੇ ਲੱਗ ਕੇ ਸਾਰੇ ਨੌਜਵਾਨ ਚੜ੍ਹ ਜਾਣ ਕਿ ਹਾਂ ਭਾਈ, ਸਾਡੇ ਭਾਈ ਸਾਹਿਬ ਨੇ ਛੱਡਤਾ ਤਾਂ ਅਸੀਂ ਵੀ ਛੱਡ ਦਈਏ। ਠੀਕ ਨਹੀਂ? ਕੀ ਪਤਾ, ਕੀ ਪਤਾ ਕਿ ਅੰਨ੍ਹੇ ਭਗਤ ਜਿਹੜੇ ਬਣੇ ਹੋਏ ਨੇ ਇਹ, ਜਿਹੜੇ ਅੰਨ੍ਹੇ ਭਗਤ ਹੁੰਦੇ ਆ ਨਾ, ਉਹ ਇੰਨੀ ਕੁ ਉਹ ਅੰਨ੍ਹੇ ਹੋਏ ਹੁੰਦੇ ਆ ਆਪਣੇ ਭਗਤੀ ਦੇ ਵਿੱਚ ਇੰਨੇ ਅੰਨ੍ਹੇ ਹੋਏ ਹੁੰਦੇ ਆ, ਉਹ ਜੋ ਉਹਨਾਂ ਦਾ ਆਕਾ ਉਹਨਾਂ ਨੂੰ ਕਹਿੰਦਾ ਉਹੀ ਮੰਨਦੇ ਹੁੰਦੇ ਨੇ, ਜੋ ਆਕਾ ਕਰਦਾ ਉਹੀ ਉਹ ਕਰਦੇ ਹੁੰਦੇ ਨੇ। ਕੀ ਪਤਾ ਇਹਨਾਂ ਤਿੰਨਾਂ ਦੇ ਛੱਡਣ ਦੇ ਨਾਲ ਬਾਕੀ ਹੋਰ ਜਿਹੜੇ ਇਹਨਾਂ ਦੇ ਪਿੱਛੇ ਲੱਗੇ ਹੋਏ ਨੇ ਨਸ਼ੇੜੀ, ਆ ਲੁਧਿਆਣੇ ਦਾ ਹੋ ਗਿਆ, ਉਹ ਹੋ ਗਿਆ ਭੰਗ ਪੀਣਾ ਹੋ ਗਿਆ ਫਿਰੋਜ਼ਪੁਰ ਵਾਲਾ, ਹੋਰ ਜਿੰਨੇ ਵੀ ਹੈਗੇ ਆ ਨਸ਼ੇੜੀ, ਖਬਰੇ ਇਹਨਾਂ ਪਿੱਛੇ ਜੇ ਤਿੰਨੇ ਛੱਡ ਜਾਣਗੇ ਉਹ ਵੀ ਛੱਡ ਜਾਣ, ਕੀ ਪਤਾ, ਕੀ ਪਤਾ ਉਹ ਵੀ ਛੱਡ ਜਾਣ। ਠੀਕ ਨਹੀਂ? ਕਿਉਂਕਿ ਜਿਹੜੇ ਅੰਨ੍ਹੇ ਭਗਤ ਹੁੰਦੇ ਆ ਨਾ, ਉਹਨਾਂ ਨੂੰ ਸਿਰਫ ਭਗਤੀ ਦੀਂਹਦੀ ਹੁੰਦੀ ਹੈ ਕਿ ਇਹਦੀ ਭਗਤੀ ਕਰਨੀ ਆ ਬਸ ਇਸ ਤਰ੍ਹਾਂ ਕਿਸੇ ਤਰ੍ਹਾਂ, ਕਿਉਂਕਿ ਉਹ ਤਾਂ ਬਸ ਛਿੱਟੇ ਮਾਰਨ ਜੋਗੇ ਹੁੰਦੇ ਆ, ਹੋਰ ਉਹਨਾਂ ਦੇ ਪੱਲੇ ਅੱਲੇ ਕੱਖ ਨਹੀਂ ਹੁੰਦਾ ਹੈਗਾ। ਠੀਕ ਨਹੀਂ? ਉਹ ਸਿਰਫ ਛਿੱਟੇ ਮਾਰਨ ਜੋਗੇ ਹੁੰਦੇ ਨੇ ਬਸ। ਠੀਕ ਨਹੀਂ? ਉਹਨਾਂ ਨੇ ਬਸ ਛਿੱਟੇ ਮਾਰਨਾ ਵਾ ਬਸ, ਉਹਨਾਂ ਨੇ ਨਾ ਤਾਂ ਦੇਖਣਾ ਵਾ ਕਿ ਸਹੀ ਆ ਸਾਡਾ ਬੰਦਾ ਜਾਂ ਨਹੀਂ ਹੈਗਾ, ਉਹਨਾਂ ਨੇ ਛਿੱਟੇ ਮਾਰਨੇ ਨੇ ਬਸ ਨਸ਼ੇੜੀਆਂ ਨੇ। ਕਿਉਂਕਿ ਨਸ਼ੇੜੀ ਨੂੰ ਨਸ਼ੇੜੀ ਉਹ ਫੋਲੋ ਕਰਨਗੇ, ਕੋਈ ਹੋਰ ਤਾਂ ਫੋਲੋ ਕਰੂਗਾ ਨਹੀਂ। ਨਸ਼ੇੜੀ ਨੂੰ ਨਸ਼ੇੜੀ ਉਹ ਫੋਲੋ ਕਰਨਗੇ। ਜੇ ਇਹ ਇਹਨਾਂ ਦਾ ਬੰਦਾ ਆਪਣੇ ਜਿਨ੍ਹਾਂ ਨੂੰ ਇਹਨੂੰ ਹੀਰੋ ਮੰਨਦੇ ਨੇ ਅੰਮ੍ਰਿਤਪਾਲ ਨੂੰ, ਉਹ ਨਸ਼ਾ ਛੱਡ ਦੂਗਾ, ਕੀ ਪਤਾ ਲੱਗ ਉਹਦੇ ਪਿੱਛੇ ਲੱਗ ਕੇ ਇਹਦੇ ਵੀ ਜਿਹੜੇ ਭਗਤ ਨੇ, ਅੰਨ੍ਹੇ ਭਗਤ, ਭੇਡਾਂ ਜਿਨ੍ਹਾਂ ਨੂੰ ਕਹਿੰਦੇ ਆ ਅਸੀਂ, ਜਿਹੜੇ ਗਾਲਾਂ ਗੋਲਾਂ ਗਾਲਾਂ ਕੱਢਦੇ ਨੇ ਲੋਕਾਂ ਦੀਆਂ ਧੀਆਂ ਭੈਣਾਂ ਨੂੰ ਜਾਂ ਲੋਕਾਂ ਦੀਆਂ ਧੀਆਂ ਭੈਣਾਂ ਦੀਆਂ ਫੋਟੋਆਂ ਐਡਿਟ ਕਰਦੇ ਨੇ, ਕੀ ਪਤਾ ਇਸ ਨਸ਼ੇੜੀ ਪਿੱਛੇ ਜੇ ਇਹ ਨਸ਼ਾ ਛੱਡ ਦੂ, ਆਪਣੇ ਉਹ ਵੀ ਛੱਡ ਦੇਣ, ਕੀ ਪਤਾ ਇਹਦੇ ਪਿੱਛੇ। ਠੀਕ ਨਹੀਂ? ਮੈਨੂੰ ਲੱਗਦਾ ਨਹੀਂ ਪਰ ਇਹ ਕੰਮ ਹੋਊਗਾ। ਤਾਂ ਹੀ ਤਾਂ ਅਸੀਂ ਪਹਿਲਾਂ ਵੀ ਕਹਿੰਦੇ ਆ, ਜਿਹੜੇ ਕਹਿੰਦੇ ਆ ਨਾ ਜੀ ਉਹਦਾ ਕਸੂਰ ਕੀ ਸੀ, ਉਹ ਤਾਂ ਨੌਜਵਾਨਾਂ ਦਾ ਨਸ਼ਾ ਛਡਾਉਂਦਾ ਸੀ। ਠੀਕ ਨਹੀਂ? ਉਹ ਤਾਂ ਨੌਜਵਾਨਾਂ ਨੂੰ ਨਸ਼ਾ ਛਡਾ ਕੇ ਉਹਨਾਂ ਨੂੰ